ਹਰ ਮਨੁੱਖ ਆਪਣੇ ਬੋਲ ਦੇ ਰਾਹੀਂ ਪ੍ਰਗਟ ਹੁੰਦਾ ਹੈ ਸ਼ਬਦ ਦੇ ਰਾਹੀਂ ਪ੍ਰਗਟ ਹੁੰਦਾ ਹੈ ਵੇਖ ਕੇ ਕੁਝ ਨਹੀਂ ਪਤਾ ਚੱਲਦਾ ਬਤਨੇ ਸਾਰੇ ਬੈਠੇ ਉਸਤਾਦੀ ਮਾ ਵੇਖਣ ਨਾਲ ਉਮਰ ਦਾ ਪਤਾ ਚੱਲ ਜਾਏਗਾ ਕਿ ਬਿਰਧ ਹੈ ਕਿ ਜਵਾਨ ਹੈ ਇਹ ਬੱਚਾ ਹੈ ਉਮਰ ਦੇ ਅੰਦਾਜ਼ੇ ਲੱਗ ਜਾਂਦੇ ਵੇਖ ਕੇ ਕੱਪੜਿਆਂ ਦਾ ਪਤਾ ਚਲੇਗਾ ਪਹਿਨੇ ਹੋਇਆ ਕੀ ਹੈ ਵੇਖ ਕੇ ਰੰਗ ਰੂਪ ਦਾ ਪਤਾ ਚਲੇਗਾ وے کتنا پتا چلے گا استری ہے کہ پورش ہے بچہ ہے کہ جوان گورا ہے کامر ہے کپڑے کیسے اور کچھ بھی نہیں پتا چلے گا یہ منکھ کی ہے یہ منخ کی ہے رجو گنی ہے تمو گنی ہے ستو گنی ہے شانت مئی ہے کوردھی ہے دارمک ہے ادارمک ہے دکھی ہے سخی ہے کچھ بھی نہیں پتا چلے گا ਹਰ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਸ਼ਬਦ ਦੇ ਆਪਣੇ ਬੋਲਾਂ ਦੇ ਰਾਹੀਂ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤਾ ਮਰਦੇ ਸੁਖਨ ਨਾ ਗੁਫਤਾ ਬਾਸ਼ਦ ਐਬੋ ਹੁਨਰ ਨੇ ਹਫਤਾ ਬਾਸ਼ਦ ਜਿਤਨੇ ਚਿਰ ਤੱਕ ਪੰਜ 10 ਦਿਨ ਕਿਸੇ ਦੀ ਬੋਲ ਚਾਲ ਨਾ ਸੁਣੀਏ ਪਤਾ ਹੀ ਨਹੀਂ ਚੱਲਦਾ ਮਨੁੱਖ ਦਾ ਮਨੁੱਖ ਕੀ ਹੈ ਕਪੜਿਆਂ ਤੋਂ ਧੋਖਾ ਲੱਗ ਸਕਦਾ ਹੈ ਰੰਗ ਰੂਪ ਤੋਂ ਧੋਖਾ ਲੱਗ ਸਕਦਾ ਹੈ ਲੱਗਦਾ ਹੈ ਜੋ ਮਨੁੱਖ ਦਾ ਰੰਗ ਹੈ ਜੋ ਮਨੁੱਖ ਦਾ ਰੂਪ ਹੈ ਜੋ ਮਨੁੱਖ ਦੇ ਕੱਪੜੇ ਨੇ ਜੋ ਮਨੁੱਖ ਦੀ ਉਮਰ ਹੈ ਇਸ ਤੋਂ ਉਸ ਮਨੁੱਖ ਦੇ ਸੁਭਾਅ ਦਾ ਅੰਦਾਜ਼ਾ ਨਹੀਂ ਲੱਗਦਾ ਕੁਝ ਵੀ ਨਹੀਂ ਪਤਾ ਚੱਲਦਾ ਬੋਲ ਚਾਲ ਤੋਂ ਪਤਾ ਚੱਲਦਾ ਪ੍ਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਤੋਂ ਮਨੁੱਖ ਦੀ ਹੋਂਦ ਪ੍ਰਗਟ ਹੁੰਦੀ ਹੈ ਸ਼ਬਦਾਂ ਤੋਂ ਬੋਲ ਚਾਲ ਤੋਂ ਪ੍ਰਮਾਤਮਾ ਪ੍ਰਗਟ ਹੋਇਆ ਸ਼ਬਦ ਤੋਂ ਉਹ ਸ਼ਬਦ ਕੀ ਹੈ ਉਸ ਸ਼ਬਦ ਨੂੰ ਜਿਨ੍ਹਾਂ ਨੇ ਪਕੜਿਆ ਤੇ ਸਮਝਿਆ ਬਸ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਉਹਨਾਂ ਅਵਤਾਰਾਂ ਦੇ ਰਾਹੀਂ ਸ਼ਬਦ ਪ੍ਰਗਟ ਹੋਇਆ ਇਸ ਵਾਸਤੇ ਅਵਤਾਰਾਂ ਦਾ ਸਰੀਰ ਗੁਰੂ ਨਹੀਂ ਹੈ ਉਹ ਸ਼ਬਦ ਗੁਰੂ ਹੈ ਮੱਲਾ ਪਹਿਲਾ ਮੱਲਾ ਦੂਜਾ ਮੱਲਾ ਤੀਜਾ ਮੱਲਾ ਚੌਥਾ ਮੱਲਾ ਕਹਿੰਦੇ ਨੇ ਮਕਾਨ ਸ਼ਬਦ ਮਕਾਨ ਬਦਲਦਾ ਰਹੇ ਸ਼ਬਦ ਪ੍ਰਗਟ ਹੋਇਆ ਪਹਿਲੇ ਮਕਾਨ ਦੇ ਵਿੱਚ ਮੱਲਾ ਪਹਿਲਾ ਫਿਰ ਅਵਤਾਰੀ ਪੁਰਸ਼ ਦੀ ਇਹ ਸੋਚਣੀ ਸ਼ਬਦ ਲੰਬੇ ਸਮੇਂ ਤੱਕ ਕੰਮ ਕਰੇ ਜੋ ਮੈਂ ਜਾਣੇ ਬਹੁਤ ਸਾਰੀ ਦੁਨੀਆ ਜਾਣ ਲਵੇ ਜੋ ਮੈਂ ਸਮਝਿਆ ਹੈ ਬਹੁਤ ਹੈ ਸਮਝ ਜਾ ਕਹਿੰਦੇ ਨੇ ਜਦ ਬਾਹਰ ਦਾ ਧਨ ਬੰਦੇ ਨੂੰ ਪ੍ਰਾਪਤ ਹੁੰਦਾ ਹੈ ਤਾਂ ਮਨੋਕੋਚ ਨੂੰ ਛਪਾਂਦਾ ਹੈ। ਔਰ ਇੱਕ ਸ਼ੂਮਪਣਾ ਵੀ ਪੈਦਾ ਹੁੰਦਾ ਹੈ। ਮੈਂ ਹੀ ਚੋਟੀ ਦਾ ਧਨਵਾਨ ਬਣ ਜਾਵਾਂ, ਬਾਕੀ ਨਹੀਂ, ਬਾਕੀ ਮੇਰੀ ਬਰਾਬਰੀ ਤੇ ਨਹੀਂ ਆਣਾ ਚਾਹੀਦਾ। ਰਾਜਨੀਤੀ ਵੀ ਇਸ ਤੇ ਖੜੀ ਹੈ। ਰਾਜਨੀਤਿਕ ਹਮੇਸ਼ਾ ਉਸੇ ਤੋਂ ਡਰਦਾ ਜਿਹੜਾ ਉਸ ਦੇ ਪਿੱਛੇ ਖੜਾ ਹੁੰਦਾ ਹੈ, ਨੰਬਰ ਦੋਤ ਹੈ। ਉਹਦੀ ਕੋਸ਼ਿਸ਼ ਹੁੰਦੀ ਹੈ ਕਿਸ ਨੂੰ ਐਸਾ ਧੱਕਾ ਮਾਰੀਏ ਕਿ ਬੋਲਤ ਪਿੱਛੇ ਚਲਾ ਜਾਵੇ। ਕਿਉਂਕਿ ਜਿਹੜਾ ਮੇਰੇ ਪਿੱਛੇ ਖੜਾ ਹੈ ایک قدم اس نے پٹیا تو میری برابری تے آ جائے گا اور ایک قدم پٹے ہے تو اگے نکل جائے گا اس واسطے تک جس زینے تے چڑھ کے سنگاسن تک پہنچ دینے اس زینے نو توڑ, دین دینے اس نو توڑ دینے اس پوڑی توڑ دینے دوجا جانا چڑھے لیکن جس زینے تے چڑھ کے ایک اوتاری پرش پرماتما تک پہنچ ہے اس زینے سنوار دنگار دا, دا کہ اور پہنچے ہو پہنچ بس ਇੰਨੀ ਹੋ ਗਈ ਜੋ ਮੈਂ ਜਾਣੇ ਸਾਰਾ ਜਗਤ ਜਾਣ ਲਵੇ ਨੌਖੰਡ ਪ੍ਰਿਥਵੀ ਦਾ ਵਰਮਣ ਹੈ ਗੁਰੂ ਨਾਨਕ ਦਾ ਹੈਰਾਨੀ ਕੀ ਹੈ ਜੋ ਮੈਂ ਜਾਣੇ ਸਾਰਾ ਸੰਸਾਰ ਜਾਣ ਲਵੇ ਜੋ ਮੈਂ ਰਸ ਮਾਣੇ ਸਾਰੇ ਹੀ ਰਸ ਮਾਣ ਲੈ ਜੋ ਆਨੰਦ ਮੇਰੇ ਕੋਲ ਹੈ ਸਾਰੇ ਮਾਣ ਲੈ ਜਿਦਾ ਜਦੋਂ ਸ਼ਬਦ ਨੂੰ ਸੁਣਾ ਦੇ ਰਹਿ ਤੋ ਸਰੀਰ ਤੇ ਸਮੇਂ ਦਾ ਹਿੱਸਾ ਹੈ ਬਿਰਧ ਹੋ ਗਿਆ ਸਰੀਰ ਮੈਂ ਫਿਰ ਅਰਜ਼ ਕਰਾਂ ਪੰਨ ਚਾਏ અવਤਾਰਾਂ ਦਾ ਦੇਵੀ ਦੇਵਤਿਆਂ ਦਾ ਕਿਸੇ ਦਾ ਵੀ ਹੈ ਪੰਨ ਨੂੰ ਕਾਲ ਖਾ ਜਾਏਗਾ ਕਾਲ ਪਾਇ ਬ੍ਰਹਮਾ ਬਵਦਰਾ ਕਾਲ ਪਾਇ ਸ਼ੋਜੂ અવਤਾਰਾ ਕਾਲ ਪਾਇ ਕਰਬ ਸੰਪਰਗਾਸਾ ਸਕਲ ਕਾਲ ਕਾ ਕੀਓ ਤਮਾਸ਼ਾ ਸਮੇਂ ਦੇ ਜੋ ਕੁਝ ਬਣਿਆ ਮਿਟੇਗਾ ਸਰੀਰ ਸਮੇਂ ਦੇ ਵਿੱਚ ਬਣਿਆ ਕਾਲ ਦੇ ਵਿੱਚ ਬਣਿਆ ਇਸ ਵਾਸਤੇ ਗੁਰੂ ਘਰ ਦੇ ਵਿੱਚ ਕਹਿ ਦਿੱਤਾ ਸਰੀਰ ਗੁਰੂ ਨਹੀਂ ਹੈ ਤੇ ਮਿਟ ਜਾਂਦਾ ਫਿਰ ਕੀ ਕਰੋਗੇ ਬਿਲਕੁਲ ਕਰੋ ਸ਼ਬਦ ਲੰਬੇ ਸਮੇਂ ਤੱਕ ਕਮ ਕਰੇ ਉਸੇ ਸ਼ਬਦ ਨੂੰ ਪ੍ਰਵੇਸ਼ ਕਰਾ ਦਿੱਤਾ ਗੁਰੂ ਨਾਨਕ ਨੇ ਲੈਣੇ ਦੇ ਅੰਦਰ ਉਹ ਧੰਨ ਗੁਰੂ ਅੰਗਦ ਦੇਵ ਜੀ ਮੱਲਾ ਦੂਜਾ ਮਕਾਨ ਦੂਜਾ ਉਹ ਸ਼ਬਦ ਹੁਣ ਦੂਜੇ ਮਕਾਨ ਦੇ ਤੀਜੇ ਮਕਾਨ ਦੇ ਚੌਥੇ ਮਕਾਨ ਜੋਤ ਉਹ ਹਾ ਜੁਗਤ ਸਹਿ ਕਾਇਆ ਫੇਰ ਪਲਟ ਗਿਆ سری کرشن پرگٹ ہوئے گیتا دے رہا گیتا ایک پاسے کر دو کشن کی ہند نہیں پرگٹ ہو سکتی گستاخی بات ہر منخ اپنے بول دیج پرگٹ دوں پرماتما تک بول دیج پرگٹ ہوئے شبد دیج. قرآن دے رہا ہی محمد صاحب پرگٹ ہوئے نہ نکل دی قرآن سے پتہ نہیں کتنے سنت بھگت اس دنیا چ ਔਰ ਕੇਤੇ ਸਦਨੋ ਗਾਵਨ ਸੇਮੇ ਚੇਤਨਾਵਨ ਨਾਨੀ ਕਿਆ ਵਿਚਾਰੇ ਏ ਪ੍ਰਭੂ ਪਤਾ ਨਹੀਂ ਕਿਤਨਿਆਂ ਨੇ ਤੈਨੂੰ ਗਾਵਿਆ ਤੇਰੇ ਨਾਲ ਜੁੜ ਗਏ ਮੁਕਤ ਵੀ ਹੋਏ ਪਰ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣੇ ਕੁਝ ਬੋਲੇ ਹੀ ਨਹੀਂ ਪ੍ਰਮਾਤਮਾ ਦੇ ਸ਼ਬਦ ਨੂੰ ਪ੍ਰਗਟ ਨਾ ਕਰ ਸਕੇ ਸ਼ਬਦ ਦਾ ਆਨੰਦ ਮਾਣ ਸਕੇ ਸ਼ਬਦ ਨਾਲ ਜੁੜ ਕੇ ਮੁਕਤ ਹੋ ਗਏ ਪਰ ਸ਼ਬਦ ਨੂੰ ਉਸ ਅਨਭਵ ਨੂੰ ਪ੍ਰਗਟਨਾ ਕਰ ਸਕੈ ਜਿਹੜੇ ਪ੍ਰਗਟ ਕਰ ਸਕਦੇ ਨੇ ਅਵਤਾਰ ਸ਼੍ਰੇਣੀ ਚ ਉਹ ਆ ਜਾਂਦੇ ਨੇ ਫਿਰ ਭਾਰਤ ਦੇ ॠषि मुਨੀਆਂ ਨੇ ਵੰਡ ਕੀਤੇ ਚਾਰ ਕਲਾ ਅਵਤਾਰ ਐ ਅੱਠ ਕਲਾ ਅਵਤਾਰੇ ਅੰਸ਼ਾ ਅਵਤਾਰੇ ਅੰਸ਼ਮਾਤਰ ਆਪਣੇ ਬੋਲਾਂ ਦੇ ਰਾਹੀਂ ਕਿਸੇ ਨੇ ਥੋੜਾ ਪ੍ਰਗਟ ਕੀਤਾ ਕਿਸੇ ਨੇ ਬਹੁਤ ਪ੍ਰਗਟ ਕੀਤਾ ਕਿਸੇ ਨੇ ਬਹੁਤ ਪ੍ਰਗਟ ਕੀਤਾ ਕੋਈ 16 ਕਲਾ ਅਵਤਾਰ ਹੈ ਅਵਤਾਰ میں پھر ارض پرماتما تو شبد ہویا شبد تو ہویا وہ شبد کی ہے جس تو ہویا ہے آیا ہے جس شبد دے راہی سنسار آیا ہے اسے ہی شبد دے راہی واپس بھی جائے گا اس پت پرلے شبدے ہوئے جی اتپتی ہوئی ہے پرلے بھی اس کو ਇਸ ਦਰਵਾਜ਼ੇ ਦੇ ਰਾਹੀਂ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਹੋਏ ਸਹੀ ਦਰਵਾਜ਼ੇ ਰਾਹੀਂ ਬਾਹਰ ਜਾਓਗੇ ਔਰ ਕੀ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸੀ ਹੋਏਗੀ ਸੰਸਾਰ ਦੀ ਅੱਜ ਨਹੀਂ ਕੱਲ ਛੇ ਸਾਲ ਬਾਅਦ ਹਜ਼ਾਰਾਂ ਸਾਲ ਬਾਅਦ ਕਰੋੜਾਂ ਅਰਬਾਂ ਸਾਲ ਬਾਅਦ ਪੱਥਰ ਵੀ ਇੱਕ ਦਿਨ ਜਾਣਗੇ ਪਰਮ ਨੂਰ ਬਣਨਗੇ ਬਿੱਟੀ ਬਣਨਗੇ ਬਨਸਪਤੀ ਬਣਨਗੇ ਪਸ਼ੂ ਪੰਛੀ ਬਣਨਗੇ ਫਿਰ ਮਨੁੱਖ ਬਣਨਗੇ ਫਿਰ ਕਿਧਰੇ ਜਾ ਕੇ ਸਾਧਨਾ ਤਪસ્યા ਕਰ ਕੇ ਫਿਰ ਪ੍ਰਮਾਤਮਾ ਦੇ ਪ੍ਰਮਾਤਮਾ ਹੋਣਗੇ ਸੂਰਜ ਕਿਰਨ ਮਿਲੇ ਜਲ ਕਲ ਜਲ ਹੋਆ ਰਾਮ ਜੋਤੀ ਜੋਤ ਰਲੀ ਸੰਪੂਰਨ ਹੋਈ ਆ ਰਾਮ ਜਿਸ ਸ਼ਬਦ ਦੇ ਰਾਹੀਂ ਸੰਸਾਰ ਆਇਆ ਉਸੇ ਦੇ ਰਾਹੀਂ ਵਾਪਸ ਆਉਣਾ ਉਸ ਸ਼ਬਦ ਦੇ ਰੂਪ ਰੇਖਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ

ਇਕ ਓੰਕਾਰ ਦੂਜਾ ਨਹੀਂ ਬਾਣੀ ਵੀ ਪੂਰੀ ਰਚ ਦਿੱਤੀ ਉਸ ਬਾਣੀ ਦਾ ਨਾਮ ਵੀ ਹੈ ਓੰਕਾਰ ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀ ਆਜਨਿਤ ਓੰਕਾਰ ਸੈਲਜੁਗ ਬੈ ਓੰਕਾਰ ਵੇਦ ਨਿਰਮਇ ਮਨੁਖ ਪ੍ਰਗਟ ਹੁੰਦਾ ਆਪਣੇ ਸ਼ਬਦਾਂ ਦੇ ਨਾਲ ਹੀ ਪ੍ਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਦੇ ਨਾਲ ਅਸੀਜੋ ਬੋਲਾ ਰਹੇ ਪ੍ਰਗਟ ਹੁੰਦਾ ਇਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਝੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਦੋ ਵਸਤੂਆਂ ਦੀ ਝੋਟ ਤੋਂ ਪਮਣ ਮਾਸ ਨਾ ਭੀ ਨਾਲ ਟਕਰਾਉਂਦੀ ਹੈ ਆਵਾਜ਼ ਬਣਦੀ ਹੈ ਧੁਨ ਬਣਦੀ ਹੈ ਅੱਖਰ ਬਣ ਕੇ ਜ਼ਬਾਨਬਾਰ ਪ੍ਰਗਟ ਕਰ ਦਿੰਦੀ ਦੋ ਚੀਜ਼ਾਂ ਦੇ ਟਕਰਾਓ ਤੋਂ ਜਿਹੜੀ ਆਵਾਜ਼ ਬਣੇ ਸਾਡੇ ਕੰਨ ਜੋ ਕੁਝ ਸੁਣਦੇ ਨੇ ਆਹਤ ਸ਼ਬਦ ਹੈ ਆਹਤ ਕਹਿੰਦੇ ਨੇ ਝੋਟ ਨੂੰ ਪਰਮਾਤਮਾ ਦਾ ਸ਼ਬਦ ਕਿਸੇ ਝੋਟ ਤੋਂ ਨਹੀਂ ਪੈਦਾ ਹੋਇਆ ਉਸ ਤੋਂ સ્વયੰ ਪੈਦਾ ਹੋਇਆ ਤੇ ਸਵਾਸ ਉਸ ਨੂੰ ਅਨਾਹਦ ਕਹਿੰਦੇ ਨੇ ਔਰ ਉਹ ਸ਼ਬਦ ਵਿਆਪਕ ਹੈ ਇਹ ਲੋਕਾਂ ਵਿੱਚ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨੇ ਉਹ ਸ਼ਬਦ ਦੇ ਉਹ ਸ਼ਬਦ ਸੰਗੀਤਮਈ ਹੈ ਰਾਗਮਈ ਹੈ ਸੰਗੀਤ ਨੂੰ ਗਾ ਕੇ ਪ੍ਰਗਟ ਕੀਤਾ ਸੰਗੀਤਕਾਰਾਂ ਨੇ ਵੱਖ-ਵੱਖ ਸਾਜ਼ਾਂ ਦੇ ਰਾਹੀਂ ਔਰ ਇਹ ਸਾਜ਼ ਸਾਰੇ ਦੇ ਸਾਰੇ ਪੰਜ ਸ਼੍ਰੇਣੀਆਂ ਵਿੱਚ ਆ ਜਾਂਦੇ ਨੇ ਪੰਜ ਤਰ੍ਹਾਂ ਦੇ ਤਤ ਵਿਤ ਗਣ ਨਾਦ ਸੁਗਤ ਤਤ ਤੰਤੀ ਵਿਤ ਚਰਮ ਕਾ ਘਣ ਕਾ ਸੇ ਕਾ ਜਾਨ ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ ਤੰਤੀ ਸਾਰਸ ਸਿਤਾਰ ਹੈ ਦਿਲ ਰਵ ਹੈ ਬੀਨਾ ਹੈ ਉਂਗਲੀਆਂ ਦੇ ਟਕਰਾਓ ਤੋਂ ਲੋਹੇ ਦੇ ਟੁਕੜੇ ਦੇ ਟਕਰਾਓ ਤੋਂ ਧੁਨ ਪੈਦਾ ਹੁੰਦੀ ਹੈ ਵਿਥ ਚਮੜ ਚਮੜੇ ਦੇ ਮੜੇ ਰਸਾਸ ਫਿਰ ਛਣੇ ਧਾਤੂਆਂ ਨਾਲ ਧਾਤੂਆਂ ਟਕਰਾਉਣ ਪਿੱਤਲ ਨਾਲ ਪਿੱਤਲ ਸੋਨੇ ਨਾਲ ਸੋਨਾ ਚਾਂਦੀ ਨਾਲ ਚਾਂਦੀ ਧਾਤੂਆਂ ਦੇ ਟਕਰਾਉ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਘੜੇ ਦੇ ਤੇ ਥਾਪ ਮਾਰੀਏ ਜਿਹੜੀ ਆਵਾਜ਼ ਪੈਦਾ ਹੁੰਦੀ ਉਹਨੂੰ ਨਾਦ ਸ਼ਬਦ ਕਹਿੰਦੇ ਨੇ ਸ਼ੇਨਾਈ ਹੈ ਮੁਰਲੀ ਹੈ ਹਾਰਮੋਨੀਅਮ ਹੈ ਜਾਂ ਮਨੁਖ ਹੈ ਕਿ ਪਵਨ ਦੇ ਟਕਰਾਓ ਤੋਂ ਆਵਾਜ਼ ਪੈਦਾ ਹੁੰਦੀ ਇਹਨੂੰ ਸੁਗੁਰ ਸ਼ਬਦ ਕਰਕੇ ਕਹਿੰਦੇ ਨੇ ਤਤਪੰਤੀ ਪਿਤ ਚਰਮ ਕਾ ਘਣ ਕਾ ਅਸੀ ਕਾ ਜਾਨ ਨਾਦ ਸ਼ਬਦ ਸਭ ਘਟ ਕੋ ਕਹੈ ਸੁਗੁਰ ਸੁਆਸ ਪਹਿਚਾਨ ਕਿ ਪੰਜ ਤਰ੍ਹਾਂ ਦੇ ਸ਼ਬਦ ਨੇ ਉਹ ਜਿਹੜਾ ਉਹ ਅਹੰਕਾਰ ਦੀ ਧੁਨ ਪ੍ਰਗਟ ਹੋਈ ਉਹ ਵਿੱਚ ਇਹਨਾਂ ਸਾਰੇ ਸਾਜ਼ਾਂ ਦੀ ਆਵਾਜ਼ ਸੀ ਸੰਗੀਤਮਈ ਰਾਗਮਈ ਵਾਜੇ ਨਾਦ ਅਨੇਕ ਅਸ਼ੰਕਾ ਕੇਤੇ ਵਮਨਾਰੇ ਇਤੇ ਰਾਗ ਪਰਿ ਸਭ ਕਹੀਨ ਇਥੇ ਗਾਵਨ ਹਾਰੇ ਦੂਰ ਕਿਮ ਜਾਓ ਭਾਰਤ ਦੇ ਸੰਗੀਤ ਦੇ ਜਨਮਦਾਤੇ ਅਵਤਾਰ ਨੇ ਸੰਤ ਜਨ ਨੇ ਭਾਰਤ ਦੇ ਸਾਜ਼ਾਂ ਦੇ ਜਨਮਦਾਤੇ ਵੀ ਸੰਤ ਜਨ ਨੇ ਅਵਤਾਰੀ ਪੁਰਸ਼ ਨੇ ਹਰ ਅਵਤਾਰੀ ਪੁਰਸ਼ ਨਾਲ ਕੋਈ ਨਾ ਕੋਈ ਸਾਜ਼ ਜੁੜਿਆ ਹੋਇਆ ਹੈ ਔਰ ਕੋਈ ਨਾ ਕੋਈ ਸੰਗੀਤ ਦੀ ਖਾਸ ਧਾਰਾ ਵੀ ਜੁੜੀ ਹੋਈ ਹੈ ਮੈਂ ਲਮਕਾਵਾਣਾ ਪ੍ਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਦੇ ਰਾਂਏ ਜਿਸ ਤਰ੍ਹਾਂ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਸ਼ਬਦ ਦੇ ਰਾਂਏ ਆਪਣੇ ਬੋਲਾਂ ਦੇ ਰਾਂਏ بول دس دے دن دے بندہ شانتمئی ہے بول دس دیں دن بندہ دی ہے بول دس دے دن دیتے نے دھیر جوان ہے بول دس دے دن دیتے جلد باز ہے بول دس دیں تو مہا دی ہے بول دس دیں دن تو مہا موڑ ہے بول دس دیں دن سہنا دن سو جوان ہے بول بہت کچھ دس دین مرد سخن نہ گفتا بادشد ای بو نے نفتا باشد ਪਰਮਾਤਮਾ ਆਪਣੇ ਸ਼ਬਦ ਦੇ ਰਾਹੀਂ ਪ੍ਰਗਟ ਹੈ ਐਸਾ ਸ਼ਬਦ ਧਰਮ ਦੀ ਸਾਧਨਾ ਉਸ ਨੂੰ ਸੁਣਨਾ ਔਰ ਜੋ ਸੁਣ ਲਵੇ ਗੁਰੂ ਨਾਲ ਜੁੜ ਗਿਆ ਬਸ ਇੰਨੀ ਗੱਲ ਹੈ ਸੋ ਗੁਰੂ ਕਰੋ ਜੇ ਬਹੁਰ ਨਾ ਕਰਨਾ ਭਗਤ ਕਬੀਰ ਸੋ ਗੁਰੂ ਕਰੋ ਜੇ ਬਹੁਰ ਨਾ ਕਰਨਾ ਐਸੇ ਮਰੋ ਜੇ ਬਹੁਰ ਨਾ ਮੰਨਣਾ ਕਹੋ ਕਬੀਰ ਮੈਂ ਸੋ ਗੁਰੂ ਪਾਇਆ ਜਾਂ ਕਾ ਨਾਮ ਵੀ ਦੇਖੋ ਸਾਰਾ ਗਿਆਨ ਸਾਰਾ ਅਨੁਭਵ ਸੇ ਸ਼ਬਦ ਵਿੱਚ ਹੈ ਸਿਰਫ ਸੁਰਤ ਦਾ ਸ਼ਬਦ ਨਾਲ ਜੁੜਨਾ ਅਨੁਭਵ ਪ੍ਰਕਾਸ਼ ਹੋ ਜਾਂਦਾ ਹੈ ਮਨੁੱਖ ਨੇ ਸਿਰਫ ਗੁਰੂ ਤੱਕ ਪਹੁੰਚਣਾ ਹੈ ਪਰਮਾਤਮਾ ਤੱਕ ਲੀਨ ਸੇ ਨਾ ਪਹੁੰਚ ਸਕਦਾ ਹੈ ਸ਼ਬਦ ਨੇ ਪਰਮਾਤਮਾ ਦੇ ਵਿੱਚ ਲੀਨ ਕਰ ਦੇਣਾ ਹੈ ਮਨੁੱਖ ਦੀ ਮਿਹਨਤ ਮਨੁੱਖ ਦੀ ਤਪੱਸਿਆ ਮਨੁੱਖ ਦੀ ਸਾਧਨਾ ਸ਼ਬਦ ਤੱਕ ਪਹੁੰਚਣਾ ਬਲਾਪੇ ਸ਼ਬਦ ਨੂੰ ਗਾਵੇ ਸ਼ਬਦ ਨੂੰ ਗੁਰੂ ਪੇਕ ਬਾਦਰਾ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ ਜਿਨ੍ਹਾਂ ਜਿਨ੍ਹਾਂ ਬੋਲਾਂ ਵਿੱਚ ਪਰਮਾਤਮਾ ਦੇ ਗੁਣ ਝਲਕਦੇ ਪੈਂਦਾ ਆ ਹੈ ਬਹਿਰਾਜ ਹੈ ਸਮਦ੍ਰਿਸ਼ਟੀ ਹੈ ਪ੍ਰੇਮ ਹੈ ਨਿਰਵੈਰਤਾ ਹੈ ਨਿਰਭੈਤਾ ਹੈ ਐਸੇ ਐਸੇ ਸ਼ਬਦਾਂ ਨੂੰ ਗਾਣਾ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਪ੍ਰਗਟ ਕਰਨਾ ਹੈ ਔਰ ਜੋ ਨਹੀਂ ਗਾਉਂਦਾ ਸਹਿਬ ਕਹਿੰਦੇ ਨੇ ਗੋਵਿੰਦ ਗਾਇਓ ਨਹੀਂ ਜਨਮ ਅਕਾਰਤ ਕੇ ਕਹੁ ਨਾਨਕ ਹਰਿ ਭਜਮਨਾ ਜੇ ਬਿਦ ਜਲ ਕੋ ਮੇਂ ਤੋ ਮੈਂ ਮੁਖ्तसर ਇਸ ਕਰਨਾ ਸਮਾਪਤੀ ਕਰਾਂ ਕਿਉਂਕਿ ਗੁਰਮੁਖ ਪਿਆਰਿਆਂ ਨੇ ਜਥੇ ਨੇ ਇੱਕ ਸ਼ਬਦ ਵੀ ਪੜ੍ਹਨਾ ਪ੍ਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਦੇ ਰਾਹੀਂ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਸ਼ਬਦ ਦੇ ਰਾਹੀਂ ਪ੍ਰਮਾਤਮਾ ਦੇ ਅਖਰੀ ਅਰਥ ਨੇ ਪ੍ਰਕਾਸ਼ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਔਰ ਜੋ ਸ਼ਬਦ ਨੂੰ ਪ੍ਰਗਟ ਕਰ ਦੇਵੇ ਉਸ ਨੂੰ ਅਵਤਾਰ ਕਹਿ ਦਿੰਦੇ ਗੀਤਾ ਦੇ ਰਾਹੀਂ ਪਰਮਾਤਮਾ ਦਾ ਗਿਆਨ ਪ੍ਰਗਟ ਹੋਇਆ ਤੋ ਕ੍ਰਿਸ਼ਨ અવਤਾਰ ਸ਼੍ਰੇਣੀ ਚਾਗੇ ਕੁਰਾਨ ਦੇ ਰਾਹੇ ਖੁਦਾ ਦਾ ਗਿਆਨ ਪ੍ਰਗਟ ਹੋਇਆ ਇਹਨਾਂ ਬੋਲਾਂ ਦੇ ਰਾਹੀਂ ਉਹ ਆਵਾਜ਼ ਪ੍ਰਗਟ ਹੋਈ ਤੋ ਮੁਹੰਮਦ ਸਾਹਿਬ ਪੈਗੰਬਰ ਬਣ ਗਏ અવਤਾਰ ਸ਼੍ਰੇਣੀ ਚਾਗੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਭੂ ਦੇ ਬੋਲ ਖਸਮ ਦੇ ਬੋਲ ਪ੍ਰਗਟ ਹੋਏ ਕਦੋਂ ਪ੍ਰਗਟ ਹੋਣ ਨੇ ਜਦੋਂ ਮਨੁੱਖ ਦਾ ਆਪਣਾ ਮਨ ਚੁੱਪ ਹੋ ਜਾਏ ਤੇ ਪ੍ਰਮਾਤਮਾ ਦੇ ਬੋਲ ਸੁਣਾਈ ਦਿੰਦੇ ਨੇ ਜਿਹਨੂੰ ਸੁਣਾਈ ਦੇਣ ਲੱਗ ਪੈਂਨ ਸੰਤ ਹੈ ਭਗਤ ਹੈ ਪਰ ਜਿਹੜਾ ਸੁਣ ਕੇ ਪ੍ਰਗਟ ਵੀ ਕਰ ਸਕੇ ਉਹਨੂੰ ਅਵਤਾਰ ਕਹਿੰਦੇ ਆ ਉਹਨੂੰ ਪੈਗੰਬਰ ਕਹਿੰਦੇ ਕੋਈ ਅਵਤਾਰੀ ਪੁਰਸ਼ ਇੱਕ ਛੋਟੀ ਜਿਹੀ ਗਾਥਾ ਦੇ ਰਾਹੀਂ ਮੈਂ ਇਸ ਨੂੰ ਸਪਸ਼ਟ ਕਰਕੇ ਸਮਾਪਤੀ ਕਰਦੇ ਹਾਂ ਜੈਸੇ ਹਰਨਾਕਸ਼ਤੇ ਘਰ ਭਗਤ ਪ੍ਰੇਰਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਕੱਲੀ ਧਰਤੀ ਦੇ ਜਿਵੇਂ ਕਮਲ ਦਾ ਫੁੱਲ ਪੈਦਾ ਹੋ ਗਿਆ ਕੱਲੀ ਧਰਤੀ ਦੇ ਪਰ ਨਾਕਸ਼ ਦੇ ਘਰ ਇੰਨਾ ਵੱਡਾ ਭਗਤ ਇਸ ਤਰ੍ਹਾਂ ਔਰੰਗਜ਼ੇਬ ਦੇ ਘਰ ਜ਼ੇਬੁਲ ਨਸਾ ਪੈਦਾ ਹੋ ਗਈ ਉਸਦੀ ਬੱਚੀ ਬੜੀ ਧਾਰਮਿਕ ਸੀ ਜਿਸ ਤਰ੍ਹਾਂ ਦੁਸ਼ਟ ਹਰਨਾਕਸ਼ ਦਾ ਇਹ ਬੱਚਾ ਬ੍ਰਮਗੇ ਨਹੀਂ ਹੋਇਆ ਇਸ ਤਰ੍ਹਾਂ ਮਹਾਨ ਜ਼ਾਲਮ ਉਸ ਬਾਦਸ਼ਾਹ ਦੀ ਬੱਚੀ ਬੜੀ ਧਾਰਮਿਕ ਸੀ شاید آپ نو پتا ہوگئے انہیں اپنشتان دا ترجمہ جو ہے ٹرانسلیشن کی کیتی سی پرشن دے ترجمہ کیتا سی پرشی دے لکھے دے گرنٹ مل دینے لکھ لوگ میزم دیتی اور پھر اس نے قرآن نو ڈھالیا سانسکرٹ دیتی, اور دیتی, دیتی. سی تو خود نندہ دالا اور قوتہ دیتی ڈھالیا نظم دیتی انہیں بدوان سی ਇਹਦੇ ਵਿਦਿਆ ਭਰੇ ਬਹੁਤ ਸਾਰੇ ਬੋਲ ਨੇ ਕਿਸੂਕ ਹੋਇਆ ਤੁਹਾਡੇ ਸਾਹਮਣੇ ਰੱਖਾਂਗਾ ਮੁਖਤਸਰ ਇਹਦੇ ਬੋਲ ਇੱਕ ਫਕੀਰ ਕੋਲ ਗਾਉਂਦੇ ਆਇਆ ਇੱਕ ਫਕੀਰ ਨੇ ਸੁਣਿਆ ਲੰਬਾ ਚੌੜਾ ਇਤਿਹਾਸ ਇਤਨਾ متاثر ਹੋਇਆ ਇਤਨਾ ਪ੍ਰਭਾਵਿਤ ਹੋਇਆ ਉਹਨੇ ਅਰਜ਼ੀ ਦੇ ਦਿੱਤੀ ਔਰੰਗਜ਼ੇਬ ਦੇ ਦਰਬਾਰ ਵਿੱਚ ਅਖੇ ਜਿਸ ਦੇ ਅੰਦਰ ਐਸਾ ਖੁਦਾਈ ਇਲਹਾਮ ਪ੍ਰਗਟ ਹੋਇਆ میں زیارت کرنی ہے میں کرنا ہوں اسلامی شرادہ کا تیرہ سال دی بچی ہو جائے اسلام دے برقا پہلا رکھ چھ دین زیب النسا چالی سال دی ہو گئی زیب نے شادی نہیں کی کارن پہ پھرا مار دیتے بتیجے مار دیتے پیو انہوں جیل دے تڑپا تڑپا کے مارا ਕਿਰ ਖਿਆਲ ਆਇਆ ਬੱਚੇ ਦਾ ਮੈਂ ਵਿਆਹ ਕਰਵਾਇਆ ਕਿਦਰੇ ਜੋਵਾਈ ਮੇਰੇ ਕੋਲ ਤਖਤ ਨਾ ਖੋਲ ਰਵੇ ਨਹੀਂ ਕੀਤਾ ਗਿਆ ਜੇਬਲ ਨਾਲ ਸਾ ਤਾ ਜ਼ਿੰਦਗੀ ਖਵਾਰੀ ਹੋਈ ਜੇਬਲ ਸਾ ਦੇ ਕੁਝ ਸੰਸਕਾਰ ਤੇ ਦੂਜਾ ਉਸਨੇ ਇਹ ਦੇਖ ਲਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ ਮੈਂ ਆਪਣੇ ਹਿਰਦੇ ਦੇ ਘਰ ਦੇ ਚ ਖੁਦਾ ਨੂੰ ਕਿਉਂ ਨਾ ਲੈ ਆਵਾਂ ਬੰਦਗੀ ਕਰਨ ਲੱਗ ਪਿਆ ਅੱਠੇ ਪੈਰ ਨਾਮ ਜਪਣ ਲੱਗ ਪਿਆ ਕੁਰਾਨ ਦੀ ਤਲਾਵਤ ਕਰਦੀਏ ਤਸਬੀਹ ਫੇਰਦੀ ਹੈ ਅੱਲਾਹ ਹੋ ਅੱਲਾਹ ਜਪਦੀ ਰਹਿੰਦੀ ਹੈ ਹੁਣ ਜਿਹੜਾ ਮਨੋ ਕਿਤਨੀ ਮਿਹਨਤ ਕਰੇ ਇਤਨੀ ਸਾਧਨਾ ਕਰੇ ਤਾਂ ਕੁਛ ਨਾ ਕੁਛ ਤੇ ਰਸ ਕੁਛ ਨਾ ਕੁਛ ਤੇ ਅਨੁਭਵ ਦਈ ਜਿੰਨ ਕਿ ਪ੍ਰਗਟ ਹੁੰਦਾ ਹੈ ਪ੍ਰਗਟ ਹੋ ਕੇ ਉਹਦੇ ਬੋਲਾਂ ਵਿੱਚ ਬਰਕਤ ਆ ਗਈ ਉਹਦੇ ਬੋਲਾਂ ਦੇ ਸਤਿਅ ਆ ਗਈ ਉਹਦੇ ਬੋਲ ਮਤਾਸਰ ਕਰਨ ਲੱਗ ਪਏ ਉਹ ਫਕੀਰ ਇਤਨਾ ਮਤਾਸਰ ਹੋਇਆ ਉਹਨੇ ਅਰਜ਼ੀ ਲਿਖ ਦਿੱਤੀ ਪਰ ਔਰੰਗਜ਼ੇਬ ਆਪੇ ਕਬਾਰ ਹੋ ਗਿਆ بھی نے ضرورت کس طرح کی لیکن فقیر منیا پر منیا فقیر سے مسلمان جس دی قدم ہو سکتی حاصل کرنے فخر محسوس کر دے سن فقیر نو کے کل میں آچھا گا بے بولنا صاحب کل توڑ دتا دے اندر جیسے آیا تے متھے تے تی تیوڑی ویک کے وٹ ویک کے زیبل نسا نے پوچھ لیا ابا حضور مزاج تے ٹھیک نہیں گل کی ہے اتنے اداس اتنا چہرہ تھوڑا کملایا ہوا ارضی اگوں رکھ دیتی اس ارضی پڑھ کے نو پڑھ کے, کے زیبل نسا ہس پائی ਔਰੰਗਜ਼ੇਬ ਕਹਿੰਦਾ ਬੇਟਾ ਤੂੰ ਤੇ ਇਸ ਤਰ੍ਹਾਂ ਹੱਸੇਂ ਜਿਵੇਂ ਕਿਸੇ ਮੂਰਖ ਤੇ ਹਸੀਦਾ ਹੈ ਜੇ ਬੁੱਲ ਨਾ ਸਕੈਂ ਲਗੇ ਅੱਖਰ ਲਿਖਣ ਵਾਲਾ ਕੋਈ ਬਹੁਤ ਸਿਆਣਾ ਹੋ ਨਹੀਂ ਸਕਦਾ ਔਰੰਗਜ਼ੇਬ ਕਹਿੰਦਾ ਨਹੀਂ ਉਹ ਤੇ ਫਕੀਰ ਹੈ ਬੜਾ ਪੜਾ ਲਿਖਿਆ ਬੜੇ ਉਸਦੇ ਖਲੀਫੇ ਚੇਲੇ ਨੇ ਉਹਦੀ ਕਦਮ ਉਸੇ ਹਾਸਲ ਕਰਨ ਦੇ ਵਿੱਚ ਲੋਕੀ ਫਕਰ ਮਹਿਸੂਸ ਕਰਦੇ ਨੇ ਉਤੇ ਮਹਾਨ ਹੈ ਜੇਬਲ ਸਾਨੇ ਇੱਕ ਦਲੀਲ ਬੜੀ ਪਰਬਲ ਦਿੰਦੇ ਆ ਅੱਬਾ ਹਜ਼ੂਰ ਅੱਖ ਵਿੱਚ ਕੋਈ ਰੜਕ ਪੈ ਜਾਏ ਔਰ ਖਾਸ ਕਰਕੇ ਦੋਵੇਂ ਅੱਖਾਂ ਚ ਕੋਈ ਕੰਕਰੀ ਪੈ ਜਾਏ ਅੱਖਾਂ ਵੇਖਣ ਤੋਂ ਅਸਮਰਥ ਹੋ ਜਾਂਦੀਆਂ ਫਿਰ ਉਹ ਕੰਕਰੀ ਅੱਖਾਂ ਨੂੰ ਨਹੀਂ ਦਿਖਾਈ ਦੇਦੀ ਦੂਜੇ ਨੂੰ ਕਹਿਣਾ ਪੈਂਦਾ ਮੇਰੀ ਅੱਖ ਵਿੱਚ ਕੀ ਪੈ ਗਿਆ اکھ توفیق نہیں دیکھنے میں اس فقیر نسا گی تیری اکھ ایک تو اور کڈاں اس ارضی دے تھلے ایک شیر لکھ دیتا ایران افغانستان بھارت دیچ, پاکستان دیچ, بنگلہ دنگلہ شیر بڑا مشہور ہے شائران دی دنیا چدوانا دی دنیا چ درخ پن ہان دم در برگے گل نندے بو ਹਰਛੇ ਦੇਦਨ ਮਹਿਲਦਾਰੀ ਦਰ ਸੁਖਨ ਬੇਨਦ ਮਾਰਾ ਇਹ ਸ਼ੇਰ ਲਿਖ ਦਿੱਤਾ ਆਖੇ ਬਾਪੂ اے ਅੱਬਾ ਹਜ਼ੂਰ ਦੇ ਦੇਣਾ ਉਸ ਫਕੀਰ ਨੂੰ ਸ਼ਰਮਸਾਰ ਹੋਵੇਗਾ ਰੋਏਗਾ ਵਾਕਈ ਇਸ ਸ਼ੇਰ ਨੂੰ ਪੜ ਕੇ ਫਕੀਰ ਸ਼ਰਮਸਾਰ ਹੋਇਆ ਮਾਫੀ ਮੰਗੀ ਗਰ ਸੁਖਨ ਪਿਨ ਹਾਂਸ਼ ਦਮਦਰ ਵਰਗੇ ਗੁਲਮਾਂ ਨਿੰਦੇਬੂ ہد چھ دن محل داری در سکھن بے ند مرا یہ جو کچھ وہ کہہ رہی ہے مختصر دو منخ ایک بغیچے دے کو لو لنگے بغیچے دے چاروں پاسے فصیل ہے اچھی دیوار ہے بغیچے چ بڑے سندر سندر پھل نا مہک باہر آ رہی ہے ایک کہیں ہے کتنی مدھر سندر مہک آئی ہے گلاب دی دوسرا کہ کتے ہے گا کدھر ہے سانو مہک آگئی گئی دل دماغ متر ہو گیا اگے جا کے پھر کہتنی مدر کتنی مدھر کتنی سندر مہک آئی ہے نرگز دی چمیلی دی موگرے دی پر یہ کچھ نے کل ہونگے کدھر ہے مہک آئی ہے متر ہو گئے ਜੇ ਬੁੱਲ ਨੂੰ ਸਾਹ ਕਹਿੰਦੀ ਹੈ ਜਿਸ ਨੂੰ ਮਹਿਕ ਦੇ ਵਿੱਚ ਫੁੱਲ ਦੇ ਦਰਸ਼ਨ ਨਹੀਂ ਹੋਏ ਜਿਹਨੂੰ ਸੁਗੰਧੀ ਦੇ ਫੁੱਲਾਂ ਦੇ ਦਰਸ਼ਨ ਨਹੀਂ ਹੋਏ ਉਹਨੂੰ ਫੁੱਲ ਦੇ ਦਰਸ਼ਨ ਕਰਨ ਦਾ ਕੋਈ ਹੱਕ ਨਹੀਂ ਕੋਈ ਹੱਕ ਨਹੀਂ ਹੈ ਫਕੀਰ ਮੇਰੀ ਮਹਿਕ ਤੇ ਮੇਰੇ ਬੋਲਾਂ 'ਚ ਸੀ ਮੇਰੀ ਸੁਗੰਧ ਤੇ ਮੇਰੇ ਬੋਲਾਂ 'ਚ ਸੀ ਤੇ ਮੇਰੇ ਬੋਲਾਂ 'ਚ ਮੈਨੂੰ ਤੂੰ ਨਹੀਂ ਦੇਖ ਸਕਿਆ ਕਿਉਂਕਿ ਹੱਡ ਮਾਸ ਨਾੜੀ ਦਾ ਪਿੰਡ ਪੰਜਰਾ ਕੇ ਦੇਖੇਗਾ ਜਿਹੜਾ ਅੱਜ ਹੈ ਤੇ ਕੱਲ ਨਹੀਂ ਕਿਹਦੇ ਕਹਿੰਦਾ ਮੈਂ ਤੇ ਪ੍ਰਗਟਾ ਆਪਣੇ ਬੋਲਾਂ ਚ ਦਰਸੁਖੰ ਪਿਨ ਹਾਂਸ਼ੁ ਦਮਦਰ ਬਰ ਦੇ ਗੁਲਮਾਨੰਦੇ ਬੋ ਜਿਵੇਂ ਮਹਿਕ ਫੁੱਲ ਦੇ ਚੈਤੇ ਫੁੱਲ ਤੋਂ ਪ੍ਰਗਟ ਹੁੰਦੀ ਹੈ ਇਸ ਤਰ੍ਹਾਂ ਬੋਲ ਮੇਰੇ ਅੰਦਰ ਸੰਤ ਮੈਂ ਬੋਲਾਂ ਦੇ ਰਾਹੀਂ ਬਾਹਰ ਪ੍ਰਗਟ ਹੁੰਦਾ ਤੋ ਮੇਰੇ ਬੋਲਾਂ ਚ ਮੈਨੂੰ ਨਹੀਂ ਦੇਖ ਸਕਿਆ ਦਰਸੁਖੰ ਪਿਨ ਹਾਂਸ਼ੁ ਦਮ ਘਰ بھر ਗਏ ਗੁਲਮਾਨੰਦੇ ਬੋ ਹਰਿਛੇ ਦੀਦਨ ਮਹਿਲਦਾਰੀ ਦਰਸੁਖੰ ਬੀ ਨਦਮਰਾ کٹاش بھی کیا لگتا تینو ہے تینوں زکام ہے نزلہ ہے تینو سگند نہیں آئی مہک نہیں آئی تو پورا متر نہیں ہویا پرماتما پرگٹ ہے اپنے شبد شبد پربو کی جھلک نہ ملے ایسا ہو نہیں سکتا شبد جڑنا کٹن ہے جڑنا کٹن کیونکہ شبد بیکھن دا ویسا نہیں ہے ਤੇ ਮਨੁੱਖ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਵੇਖ ਕੇ ਸ਼ਬਦ ਵੇਖਣ ਦਾ ਵਿਸ਼ਾ ਨਹੀਂ ਸੁਣਨ ਦਾ ਵਿਸ਼ਾ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦੋਨੋਂ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਤਖਾਨੇ ਅਜ ਦੇ ਦਿਨ ਜਦ ਹਨੂ ਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਵਾਦਨਾ ਕਰਕੇ ਪ੍ਰਕਾਸ਼ ਕੀਤਾ ਪੌਥੀਆਂ ਸਾਰੀਆਂ ਸੰਗ੍ਰਹਿ ਕਰਕੇ ਲੰਬੀ ਚੌੜੀ ਦਾਸਤਾਨੇ ਤੇ ਕਥਾ ਉਸ ਦਿਨ ਇੱਕ ਕਥਾ ਹੋਈਏ ਦਰਬਾਰ ਸਾਹਿਬ ਦੇਚ ਉਸ ਤੋਂ ਬਾਅਦ ਕਥਾ ਦਰਬਾਰ ਸਾਹਿਬ ਦੇਚ ਨਹੀਂ ਹੋਈ ਬਾਹਰ ਹੋਈਏ ਮੰਜੀ ਸਾਹਿਬ پائی صاحب من کر دے رہے ہیں اور اسے یاد ابھی تک کتھا پر ایک کبھا اس دن گرو ارجن دیو جی مہراج نے دربار اندر آپ کی وہ جہی کتھا کبھی سنتوخی نے تاک سورج تھوڑے سامنے رکھا سب اتے کہ ستگر کے سریر ہیں جو سب تھان سمیں سب ناندر سے ہیں میرا جڑا سریر ہے یہ درشن ساری جگہ تے کوئی نہیں اور یہ اج ہے ਸਤਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂ ਦਰਸੈ ਹਰ ਜਗ੍ਹਾ ਇਸ ਸਰੀਰ ਦੇ ਦਰਸ਼ਨ ਨਹੀਂ ਕਰ ਸਕਦੇ ਔਰ ਹਰ ਵਕਤ ਵੀ ਨਹੀਂ ਕਰ ਸਕਦੇ ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਗੁਰੂ ਦੀ ਆਤਮਾ ਪ੍ਰਭੂ ਦੀ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਕਰਕੇ ਜਾਣੋ ਉੱਤਮ ਨੇ ਹਰ ਸਮੇਂ ਵਿੱਚ ਨੇ ਹਰ ਜਗ੍ਹਾ ਤੇ ਨੇ ਜੰਗਲ ਵਿੱਚ ਬੈਠ ਕੇ ਅਗਰ ਜਪਜੀ ਸਾਹਿਬ ਦਾ ਪਾਠ ਕਿਸੇ ਨੇ ਆਰੰਭ ਕਰ ਦਿੱਤਾ ਹੈ ਗੁਰੂ ਮੇਰੇ ਸੰਗ ਸਦਾ ਹੈ ਨਾ ਸਫਰ ਵਿੱਚ ਹੈ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲ ਕਰਦੇ ਵਿੱਚ ਬੈਠਾ ਹੈ ਕਾਂਦ ਵਿੱਚ ਬੈਠਾ ਹੈ ਇਹਨੇ ਰਾ ਸਾਉ ਦਾ ਜਪ ਸ਼ੁਰੂ ਕਰ ਦਿੱਤਾ ਹੈ ਤੋਂ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਜੋ ਸਦਾ ਸੰਗ ਨਹੀਂ ਉਹ ਪ੍ਰਭੂ ਵੀ ਨਹੀਂ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਇਹਦੀ ਮਾਰਕ ਕਰ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਸਦਾ ਸੰਗ ਹੈ ਸ਼ਬਦ ਦੇ ਰੂਪ ਦੇ ਗੁਰੂ ਸਦਾ ਸੰਗ ਹੈ ਉਸ ਸਦਾ ਸੰਗੁਰੂ ਦਾ ਅਜਦੇ ਦਿਨ ਹਰੀ ਮੰਦਰ ਸਾਹੂ ਦੇ ਚ ਧੰਨ ਗੁਰਵਰਨ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪ੍ਰਕਾਸ਼ ਕੀਤਾ ਤੇ ਆਖਿਆ ਮੇਰੇ ਸਰੂਪ ਤੇ ਸਾਹਿਬ ਹੈ ਦੇਰ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣਾ ਮੈਂ ਖੁਦ ਪੁਜਾਰੀ ਮੇਰੇ ਸਰੂਪ ਤੇ ਯਹਾਂ ਤੇ ਹੈ ਦੇਰਗ ਸਾਹਿਬ ਜਾਨ ਅਦਾਇਬ ਕਹਾਂ ਇਹ ਮੇਰੇ ਸਾਹਿਬ ਨੇ ਮੈਂ ਇਨਾਂ ਦਾ ਗੁਲਾਮ ਆ ਮੈਂ ਕੋਧ ਪੁਜਾਰੀ ਗੁਰੂ ਅਰਜਨ ਦੇਵ ਜੀ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣ ਮੈਂ ਕੋਧ ਪੁਜਾਰੀ ਗੁਰੂ ਅਰਜਨ ਦੇਵ ਜੀ ਇਹ ਉਹ ਸ਼ਬਦ ਹੈ ਜੋ ਪ੍ਰਮਾਤਮਾ ਤੋਂ ਆਇਆ ਈਸ਼ਵਰ ਤੋਂ ਆਇਆ ਜਿਸ ਸ਼ਬਦ ਤੋਂ ਸਾਰਾ ਸੰਸਾਰ ਆਇਆ ਉਹ ਸ਼ਬਦ ਜਿਸ ਨੂੰ ਸੁਣਾਈ ਦੇ ਜਾਏ ਸੰਤ ਹੈ ਭਗਤ ਹੈ ਔਰ ਜੋ ਸੁਣ ਕੇ ਪ੍ਰਗਟ ਕਰ ਦੇਵੇ ਉਹ ਅਵਕਾਰ ਹੈ ਮਹਾਰਾਜ ਜੀ ਕਹਿੰਦੇ ਮੈਂ ਚੁੱਪ ਹੋ ਗਿਆ ਮੈਨੂੰ ਜੋ ਕੁਝ ਸੁਣਾਈ ਦਿੱਤਾ ਹੈ ਬ੍ਰਹਿਮੰਡ ਦੇ ਜਗਤ ਦੇ ਲੋਕੋ ਤੁਸੀਂ ਸੁਣ ਲਓ ਜੈਸੇ ਮੈਂ ਆਵੇ ਕਸਮ ਕੀ ਬਾਣੀ ਫੈਸੜਾ ਕਰੀ ਗਿਆਨ ਵੇ ਲਾ ਲੋ ਕਦੀਜਾ ਨੇ ਮੁਹੰਮਦ ਸਾਹਿਬ ਨੂੰ ਸੁਣ ਕੇ ਕਿਹਾ ਕਿ ਬੋਲ ਤੁਹਾਡੇ ਨਹੀਂ ਹੋ ਸਕਦੇ ਇਤਨੇ ਤਰਤੀਬ ਦੇ ਵਿੱਚ ਔਰ ਇਤਨੇ ਗਿਆਨਮਈ ਔਰ ਇਤਨੇ ਰਸਦਾਏ ਕਿ ਤੁਹਾਡੇ ਬੋਲ ਨਹੀਂ ਹੋ ਸਕਦੇ ਮੁਹੰਮਦ ਸਾਹਿਬ ਦੀ ਅੱਖਾਂ ਭਰੀਆਂ ਹੀਆਂ ਸਨ ਅਸ਼ਕਬਾਹ ਅੱਖਾਂ ਨਾਲ ਕਹਿਣ ਲੱਗੇ ਕਦੀਜਾ ਤੂੰ ਠੀਕ ਸਮਝਿਆ ਮੁਹੰਮਦ ਤੇ ਚੁੱਪ ਕਰ ਗਿਆ ਸ਼ਾਇਦ ਹੁਣ ਨਹੀਂ ਬੋਲ ਸਕੇਗਾ ਜੋ ਤੂੰ ਸੁਣਿਆ ਇਹ ਖੁਦਾ ਨੂੰ ਹੀ ਸੁਣਿਆ ਮੁਹੰਮਦ ਤੇ ਹੁਣ ਨਹੀਂ ਬੋਲ ਸਕੇਗਾ ਮੁਹੰਮਦ ਤੇ ਚੁੱਪ ਕਰ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਾਂ ਆਪ ਕੋ ਬੋਲਣਾ ਜਾਣਦਾ ਹੋਖੇ ਹਾਂ ਸਭ ਹੁਕਮ ਆਪ ਹੁਣ ਤੇ ਮੈਂ ਬੋਲਣਾ ਜਾਣਦਾ ਹੀ ਨਹੀਂ ਗੱਲ ਖਤਮ ਹੁਣ ਜੋ ਕੁਝ ਬੋਲਦਾ ਹੈ ਖਸਮ ਹੀ ਬੋਲਦਾ ਹੈ پرماتمہ بول دا ہے ایشور بول دا ہے اس ایشور دے بول سننے جسنو نصیب ہوش قسمت ہے جسنو جڑنا نصیب ہوگئے وہ تو جیون مکت ہو گیا وہ تو جیون مکت ہو گیا اتنی سیوا پروان کرنی